ਆ ਤਾਂ ਆ ਦੇ ਮਿਲ ਗਈ।
ਹਾਂਜੀ ਗਾਇਜ਼, ਆਪਾਂ ਤਿਆਰ ਹੋ ਗਏ ਆ ਪ੍ਰਭਾਤ ਫੇਰੀ ਲਈ ਜਾਣ ਲਈ ਤੇ ਨੂਰ ਵੀ ਦੇਖੋ ਰੈਡੀ ਸ਼ੈਡੀ ਹੋਣ ਤੇ ਹੀ ਆ, ਉੱਠ ਗਈ ਨੂਰ ਵੀ। ਨੰਨੂ ਚੱਲਾ ਪ੍ਰਭਾਤ ਫੇਰੀ ਤੇ ਹੋਏ?
ਹਾਂਜੀ।
ਤੇ ਰੈਡੀ ਹੋ ਗਏ ਆਪਾਂ, ਹੁਣ ਚੱਲੇ ਪ੍ਰਭਾਤ ਫੇਰੀ ਤੇ।
ਹੋ ਗਿਆ ਤਿਆਰ, ਠੀਕ ਆ।
ਤੂੰ ਕਹ ਚੱਲਾ ਗਾਇਸ, ਚਲੋ ਚੱਲੇ ਅਸੀਂ। ਚਲੋ ਜੀ।
ਬਾਏ ਕਰ ਦੇ।
ਚੱਲੇ ਚੱਲੇ।
ਕੀ ਨਹੀਂ ਅੱਜ ਮੰਗਲ।
ਆ ਗਏ ਇੱਧਰ ਦੀ ਪ੍ਰਭਾਤ ਫੇਰੀ।
ਨੀ ਜੱਗ ਤੇ ਆਉਣਾ ਬਾਰ ਬਾਰ, ਨੀ ਜੱਗ ਤੇ ਆਉਣਾ
ਬਾਰ ਬਾਰ, ਨੀ ਜੱਗ
ਨਾ ਸੰਗ ਤੇ ਸਿੱਖ ਲੈਣਾ ਮਤ ਆਉਣਾ,
ਸੰਗ ਤੇ ਸਿੱਖ ਲੈਣਾ ਮਤ ਆਉਣਾ, ਸੰਗ ਤੇ ਸਿੱਖ ਲੈਣਾ ਮਤ ਆਉਣਾ।
ਤੇਰੀ ਜੀਭਾ ਵਾਹਿਗੁਰੂ ਬੋਲੇ ਤਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਤਕੜੀ,
ਤੇਰਾ ਤੋਲੇ ਤਕੜੀ ਨਾਨਕ ਦੀ, ਤੇਰਾ ਤੇਰਾ ਤੋਲੇ।
ਜੋ ਬੋਲੇ।
ਜੀ ਮੀਰਾ ਦਾ ਤੁੰਬਾ
ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ
ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ।
ਇਹ ਤੁੰਬਾ ਖੁਰਾਲਗੜ੍ਹ ਵਜਿਆ, ਇਹ ਤੁੰਬਾ ਖੁਰਾਲਗੜ੍ਹ ਵਜਿਆ,
ਇਹ ਤੁੰਬਾ ਖੁਰਾਲਗੜ੍ਹ ਵਜਿਆ, ਇਹ ਤੁੰਬਾ ਖੁਰਾਲਗੜ੍ਹ ਵਜਿਆ,
ਇਹ ਤੁੰਬਾ ਖੁਰਾਲਗੜ੍ਹ ਵਜਿਆ, ਇਹ ਤੁੰਬਾ ਖੁਰਾਲਗੜ੍ਹ ਵਜਿਆ,
ਇਹ ਤੁੰਬਾ ਖੁਰਾਲਗੜ੍ਹ ਵਜਿਆ, ਇਹ ਤੁੰਬਾ ਖੁਰਾਲਗੜ੍ਹ ਵਜਿਆ।
ਸੰਗਤਾਂ ਹੋਈਆਂ ਨਿਹਾਲ ਜੀ, ਮੀਰਾਂ ਦਾ ਤੁੰਬਾ ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾਂ ਦਾ ਤੁੰਬਾ
ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾ ਦਾ ਤੁੰਬਾ
ਵਜਿਆ ਸ਼ਹਿਰ ਬਾਜ਼ਾਰ ਜੀ, ਮੀਰਾਂ ਦਾ ਤੁੰਬਾ ਵਜਿਆ ਸ਼ਹਿਰ ਬਾਜ਼ਾਰ।
ਢੋਲ ਦੀ ਦਿਖਾ ਕੱਲ ਵਿੱਚ।
ਉਹ ਮੀਰਾ ਰਵਿਦਾਸ
ਰਵਿਦਾਸ ਕਰਦੀ
ਨੇ ਲਾਈਆਂ ਤਾਰੀਆਂ। ਉਹ ਮੀਰਾ ਰਵਿਦਾਸ ਰਵਿਦਾਸ ਕਰਦੀ, ਮੀਰਾ ਰਵਿਦਾਸ ਰਵਿਦਾਸ ਕਰਦੀ।
ਲੈ ਮੰਮੀ ਨੇ ਲਾਈ ਆ ਕੱਢ ਕੇ ਮਸ਼ੀਨ ਬਾਹਰ ਅੱਜ ਫੇਰ। ਮੰਮੀ, ਧੁੱਪ ਚੜ ਜੂਗੀ ਕਿ ਨਹੀਂ? ਬੱਦਲ ਜਿਹਾ ਹੋਣ ਦਿਆ ਯਾਰ, ਹਨਾ? ਥੋੜੇ ਹੀ ਰਹਿੰਦੇ ਡੈਡੀ। ਬੱਦਲ ਜਿਹਾ ਹੁੰਦਾ ਨਾ ਡੈਡੀ।
ਕੱਪੜੇ ਤਾਂ ਮੈਂ ਕਿਹਾ ਧੋ ਹੋ ਗਏ ਮੇਰੇ।
ਕੱਪੜੇ ਮੰਮੀ ਸੁੱਕ ਜਾਣਗੇ। ਦਿਲ ਇਧਰੋਂ ਦੀ ਕਿੱਦਾਂ ਇਹ ਨਾ ਸੁੱਕ ਜਾਂਦੇ, ਨਿਚੋੜ ਦਿੰਦੀ ਆ ਨਾ, ਪਾਣੀ ਕੱਢ ਦਿੰਦੀ ਕੱਪੜਿਆਂ ਚੋਂ।
ਤੇ ਹੋਰ ਮਸ਼ੀਨ ਉਦਾਂ ਕਿਹਾ ਜਾਂਦਾ।
ਇਲੈਕਟ੍ਰੋਨਿਕ ਚੀਜ਼ਾਂ ਹਨਾ, ਵਧੀਆ। ਕੋਠੇ ਤੇ ਪਾਉਣੀ ਆ ਇਹ। ਨੰਨੂ ਆਇਆ ਬਾਹਰ ਓਏ।
ਤੇ ਮੈਂ ਆਪੇ ਜਾਉਂਦੀ ਰਹਿਣ ਦੇ।
ਆ ਗਈ ਮੰਮੀ ਰੱਖਿਆ।
ਵਿੱਚ ਪਾਉਣੀ ਆ ਪਰ ਮੈਂ ਕਿਹਾ ਇੱਥੇ ਧੋ ਦੇਵਾਂਗੇ।
ਅੱਛਾ, ਗਰਮ ਪਾਣੀ ਨਾਲ, ਗਰਮ ਪਾਣੀ ਨਾਲ ਧੋਂਦੇ ਆ ਪਾਉਣੇ। ਹਾਂਜੀ ਗਾਇਜ਼, ਆਪਾਂ ਚੱਲੇ ਹੈਗੇ ਆ ਅੱਡੇ ਨੂੰ ਟੂਟੀ ਲੈਣ, ਤੇ ਟੈਂਕੀ ਨੂੰ ਲਾਉਣੀ ਸੀਗੀ ਟੂਟੀ, ਤੇ ਕੋਠੇ ਤੇ ਲੱਗਾ ਹੈ ਮਿਸਤਰੀ, ਤੇ ਫਿਰ ਪਾਣੀ ਦੀ ਲੋੜ ਸੀਗੀ, ਇਸ ਕਰਕੇ ਫਿਰ ਟੂਟੀ ਨਵੀਂ ਲਿਆ ਕੇ ਉੱਥੇ ਲਾਉਣੀ ਪੈਣੀ। ਉੱਪਰ ਹੀ ਪਾਣੀ ਚਾਹੀਦਾ ਕਿਉਂਕਿ ਪੌੜੀਆਂ ਤੇ ਲੈ ਕੇ ਜਾਣਾ ਔਖਾ ਪਾਣੀ, ਇਸੇ ਲਈ ਮੈਂ ਟੂਟੀ ਲੈਣ ਚੱਲਾ ਹੁਣ ਦੁਕਾਨ ਤੋਂ। ਆਪਾਂ ਅੱਡੇ ਨੂੰ ਜਾ ਰਹੇ ਹਾਂ। ਬਾਕੀ ਗਾਇਸ, ਵੀਡੀਓ ਸਾਡੇ ਨਾਲ ਜੁੜੇ ਰਹੋ ਵਲੌਗ ਵੇਖਣ ਲਈ। ਹਾਂਜੀ ਗਾਇਸ, ਆਪਾਂ ਅੱਡੇ ਤੇ ਪਹੁੰਚ ਗਏ ਹਾਂ। ਲੋ ਜੀ, ਲੋ ਜੀ, ਪਹੁੰਚ ਗਏ ਹਾਰਡਵੇਅਰ ਦੀ ਦੁਕਾਨ ਤੇ। ਹਾਂਜੀ ਗਾਇਜ਼, ਆਪਾਂ ਹੁਣ ਟੂਟੀ ਲਿਆਂਦੀ ਆ ਦੁਕਾਨ ਤੋਂ ਤੇ ਆਪਾਂ ਜਾ ਰਹੇ ਹੈਗੇ ਆਪਣੇ ਫਿਰ ਘਰ ਨੂੰ ਹੁਣ ਵਾਪਸੀ। ਆਹ ਟੂਟੀ ਪਈ ਆ। ਲੋ ਜੀ ਗਾਇਜ਼, ਕੰਮ ਚੱਲ ਰਿਹਾ ਹੈ, ਦੇਖੋ ਕੋਠੇ ਤੇ ਪਲਾਸਟਰ ਹੁੰਦੇ ਆ, ਪਲਾਸਟਰ ਨਹੀਂ ਸੱਚ, ਘੋਲੂ ਪੈਂਦੇ ਆ ਕੋਠੇ ਦੇ ਉੱਤੇ। ਉਹ ਰੇਤਾ ਸਿੱਟੀ ਆ।
ਹਾਂ ਵੀਰ, ਕੱਪੜੇ ਕੁਪੜੇ ਖੋਲ੍ਹੇ ਆ ਕੇ ਸਾਰੇ ਆਹੋ, ਤੈਨੂੰ ਪਤਾ ਹੀ ਹੈ। ਆਹੋ।
ਹੈਂ।